ਗੜਵਾ ਲੈ ਗਿਆ ਅੰਧਲੇ ਘੋੜੇ ਜੀ, ਫੇਰ ਪੀਵਾਂਗੇ ਪਾਣੀ ਪਹਿਲਾਂ ਸਰਵਣ ਬੋਲੇ ਜੀ, ਫੇਰ ਪੀਵਾਂਗੇ ਪਾਣੀ ਪਹਿਲਾਂ ਸਰਵਣ ਬੋਲੇ ਜੀ।
ਓ ਸੁਣੀ ਪੁੱਤਰ ਦੀ ਮੌਤ ਨੀਰ ਨਾ ਧਰੇ ਜ਼ੁਬਾਨਾਂ ਤੇ, ਹੁਸਨ ਜਵਾਨੀ ਮਾਪੇ ਵਿਕਦੇ ਨਹੀਂ ਦੁਕਾਨਾਂ ਤੇ।
ਉਹ ਨਲ ਰਾਜੇ ਦੇ ਦੇਵ ਸਭਾ ਦੇ ਵਿੱਚ ਸਿਆਂ ਤੂੰ ਛੱਡ ਦੇ ਕੁੱਲ ਦੁਨੀਆ ਦੇ ਝੇੜੇ ਜੀ, ਨਹੀਂ ਕਿਸੇ ਨੂੰ ਖਬਰ ਵਿਚੋਲਾ ਮਾਰੇ ਗੇੜੇ ਜੀ, ਨਹੀਂ ਕਿਸੇ ਨੂੰ ਖਬਰ ਵਿਚੋਲਾ ਮਾਰੇ ਗੇੜੇ ਜੀ।
ਓ ਕੋਇਲ ਦਾ ਕੋਟਾਨ ਵਾਰ ਸ਼ੁਕਰਾਨਾ ਹੈ, ਜਿਨ੍ਹਾਂ ਨੇ ਆਪਣੀ ਗੋਦ ਦਾ ਨਿੱਘ ਮਾਣਨ ਵਾਸਤੇ ਸਾਨੂੰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਪਰਸੋਂ ਦੇ ਰੋਜ਼ ਤੋਂ ਇਲਾਕੇ ਦੀਆਂ ਸੰਗਤਾਂ ਨੇ ਇਕੱਤਰ ਹੋ ਕਰਕੇ, ਗੁਰੂ ਦੀਆਂ ਸੰਗਤਾਂ ਨੇ ਇਕੱਤਰ ਹੋ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਓਟ ਆਸਰਾ ਤੱਕਦਿਆਂ ਹੋਇਆ ਜੀਉਣ ਦੀ ਸੰਸਾਰ ਤੇ ਇਸ ਸੰਸਾਰ ਤੇ ਆਇਆ। ਪ੍ਰਾਣੀ ਕਾਹਦੇ ਵਾਸਤੇ ਸੰਸਾਰ ਤੇ ਆਇਆ ਹੈ? ਪਰਮਾਤਮਾ ਦੱਸਦੇ ਨੇ ਗੁਰਬਾਣੀ ਵਿੱਚ ਚੌਦਾਂ ਸੌ ਤੀਹ ਅੰਗ ਬੰਦੇ ਨੂੰ ਇਹੀ ਸਮਝਾਉਂਦੇ ਨੇ ਕਿ ਪ੍ਰਾਣੀ ਸੰਸਾਰ ਤੇ ਆਇਆ ਕਾਹਦੇ ਵਾਸਤੇ ਆ ਤੇ ਕੀ ਕਰਦਾ ਫਿਰਦਾ ਹੈ। ਨੇ ਕਿਰਪਾ ਕੀਤੀ ਆਪਾਂ ਸਾਰਿਆਂ ਤੇ, ਆਪਣੀ ਗੋਦ ਦਾ ਨਿੱਘ ਦੇ ਰਹੇ ਨੇ, ਬਹੁਤ ਅਪਾਰ ਬਖਸ਼ਿਸ਼ ਹੋਈ। ਆਓ ਕੁਛ ਕਹਿਣ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਸਰਬੰਸਦਾਨੀ ਧੰਨ ਧੰਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੱਦੀ ਤੇ ਦੋ ਤਲਵਾਰਾਂ ਪਹਿਨ ਕੇ ਬੈਠੇ ਨੇ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਨੇ, ਦੂਰ ਦਰਾਡੇ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਨੇ। ਇੱਕ ਦਿਨ ਹਰਗੋਬਿੰਦਪੁਰ ਸਾਹਿਬ ਦੀ ਧਰਤੀ
ਬਾਣੀ ਨਾਲ ਜੁੜੋ ਸੰਤੋਖੀ ਨੇਮੀਓ।
ਓ ਹੀਰੇ ਜੈਸੇ ਜਨਮ ਨੂੰ ਚਮਕਾ ਦਿਓ, ਸ਼ੁੱਧ ਗੁਰਬਾਣੀ ਪੜ੍ਹ ਕੇ ਸੁਣਾ ਦਿਓ।
ਦੱਸੋ ਕੈਸੀ ਬਾਣੀ ਨਾ ਪਰੀਤ ਕਰਦੇ, ਹਾਂ ਪਰੀਤ ਕਰਦੇ, ਬਾਣੀ ਉੱਤੇ ਕਿੰਨੀ ਪਰਤੀਤ ਕਰਦੇ।
ਸੰਗਤਾਂ ਦੇ ਵਿੱਚ ਸੱਚ ਨੂੰ ਅੜਾ,
ਬਹੁਤ ਅਣਜਾਣ ਹਾਂ ਮਤ ਵੱਲੋਂ ਹੀਣਾ, ਬਣ ਕੇ ਭੋਰਾ ਬਾਣੀ ਦਾ ਚਾਹਵਾ ਰਸ ਪੀਣਾ, ਬਣ ਕੇ ਭੋਰਾ ਬਾਣੀ ਦਾ ਚਾਹਵਾ ਰਸ ਪੀਣਾ।
ਓ ਛੋਟੇ ਮੂੰਹ ਵੱਡੀਆਂ ਸਿਫਤਾਂ ਸੁਣਾਵਾਂ, ਓ ਛੋਟੇ ਮੂੰਹੋਂ ਵੱਡੀਆਂ ਸਿਫਤਾਂ ਸੁਣਾਵਾਂ, ਜਪਜੀ ਦੀਆਂ ਪੌੜੀਆਂ ਮੈਂ ਸ਼ੁੱਧ ਸੁਣਾਵਾਂ। ਓ ਜਪਜੀ ਦੀਆਂ ਪੌੜੀਆਂ ਮੈਂ ਸ਼ੁੱਧ ਸੁਣਾਵਾਂ।
ਓ ਦਾਸ ਆਪ ਦੇ ਚਰਨਾਂ ਦਾ ਮੈਂ ਚਾਵਾਂ ਬਣ ਕੇ, ਓ
ਗੱਦੀ ਤੇ ਬਿਠਾਵਣਾ ਜੀ, ਗੱਦੀ ਤੇ ਬਿਠਾਵਣਾ।
ਹਿਰਦੇ ਨੂੰ ਸਾਡੇ ਤੂੰ ਨਿਹਾਲ ਕੀਤਾ ਹੈ ਜਪਜੀ ਨੂੰ ਪੜ੍ਹ ਕੇ, ਆਪਣਾ ਜਨਮ ਕਰ ਲਿਆ ਹੈ ਸਫਲ ਮਨ ਵਿੱਚ ਜਾੜ ਕੇ ਜੀ, ਮਨ ਵਿੱਚ ਜਾੜ ਕੇ।
ਓ ਸਦਾ ਬਾਣੀ ਤਾਈ ਪੜਨਾ ਵਿਚਾਰ ਕੇ ਨੀ ਸੁੱਚਾ ਜਗਾਵਣਾ, ਅਸੀਂ ਤੈਨੂੰ ਚਾਵਦੇ ਸਾਂ ਗੁਰੂ ਤਾਰ ਕੇ, ਗੱਦੀ ਤੇ ਬਿਠਾਵਣਾ ਜੀ, ਗੱਦੀ ਤੇ ਬਿਠਾਵਣਾ।
ਓ ਸੂਰਤੀ ਨੂੰ ਜੋੜ ਕੇ ਤੂੰ ਜਦੋਂ ਲੱਗਿਆ, ਸੂਰਤੀ ਨੂੰ ਜੋੜ ਕੇ ਤੂੰ ਜਦੋਂ ਲੱਗਿਆ ਜਪਜੀ ਸੁਣਾਉਣ ਨੂੰ, ਮਨ ਸਾਡਾ ਫੇਰ ਉੱਠ ਵਗਿਆ ਗੁਰ ਤਾਲ ਢਾਉਣ ਨੂੰ ਜੀ, ਗੁਰ ਤਾਲ ਢਾਉਣ ਨੂੰ।
ਓ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵੱਲ ਨਹੀਂ ਜਾਵਣਾ, ਤੈਨੂੰ ਅਸੀਂ ਚਾਵਦੇ ਸਾਂ ਗੁਰੂ ਤਾਰ ਕੇ, ਗੱਦੀ ਤੇ ਬਿਠਾਵਣਾ ਜੀ, ਗੱਦੀ ਤੇ ਬਿਠਾਵਣਾ।
ਉਹ ਪਾਠ ਜਦੋਂ ਸਿੱਖਾ ਸਾਡਾ ਕਰ ਲਿਆ ਤੂੰ, ਪੁੱਜਿਆ ਅਖੀਰ ਤੇ, ਲੋਭ ਦਾ ਅਸਰ ਫੇਰ ਧਰ ਲਿਆ ਤੂੰ ਆਪਣੇ ਜ਼ਮੀਰ ਤੇ ਜੀ। ਆਪ।